ਹਾਏ, ਵੇਖ ਇਹਨੂੰ ਕਿੰਨਾ ਕੁ ਚਾਅ ਚੜ੍ਹਿਆ ਹੋਇਆ ਵੇ, ਹੈਂ? ਆਹ ਭਰਜਾਈਆਂ ਦੇ ਰੋਜ਼ ਫੋਨ ਆ ਜਾਂਦੇ ਨੇ, ਇਹਨੂੰ ਕੋਈ ਪਤਾ ਹੀ ਨਹੀਂ ਲੱਗਦਾ ਵੀ ਦੱਸ, ਰੋਜ਼ ਦਿਹਾੜੀ ਫੋਨ, ਰੋਜ਼ ਦਿਹਾੜੀ ਫੋਨ। ਤੇ ਦੱਸ, ਕਿੰਨਾ ਇਹਨੂੰ ਚਾਅ ਚੜ੍ਹਿਆ। ਇਹਨੇ ਕੋਈ ਅਨੋਖਾ ਬੱਚਾ ਜੰਮਣਾ ਇਹਦੀ ਭਰਜਾਈ ਨੇ, ਹੈਂ? ਦੱਸ, ਸਾਰੀ ਦੁਨੀਆ ਜੰਮਦੀ ਆਂਦੀ ਹੈ, ਇਹ ਥੋੜ੍ਹੀ ਗੱਲ ਵੀਕ ਨਹੀਂ ਹੈ। ਇਹਨੂੰ ਤੇ ਸਭ ਕੁਛ ਹੀ ਭੁੱਲਿਆ ਪਿਆ ਵੇ। ਇਹਨੂੰ ਤੇ ਨਾ ਕੋਈ ਕੰਮ ਕਾਰ ਦਾ ਪਤਾ ਲੱਗਦਾ ਹੈ, ਨਾ ਉਹਨੂੰ ਕੁਛ ਹੀ। ਇਹਨੂੰ ਇੰਨੀ ਖੁਸ਼ੀ ਚੜ੍ਹੀ ਹੋਈ ਹੈ ਕਿ ਦੱਸ, ਇਹਨੂੰ ਇੰਨਾ ਚਾਅ ਵੇ, ਕੁਛ ਕਹਿਣ ਦੀ ਗੱਲ, ਹੱਦ ਤੋਂ ਹੀ ਜ਼ਿਆਦਾ ਇਹਨੂੰ ਚਾਅ ਚੜ੍ਹਿਆ ਹੋਇਆ ਵੇ। ਵਿਮਲ, ਵਿਮਲ! ਹਾਏ ਹਾਏ, ਆ ਸੁਣਦੀ ਰਹਿਣੀ।
ਕੀ ਹੋ ਗਿਆ ਵਾ?
ਹਾਏ ਹਾਏ, ਫੋਨ ਤੇ ਲੱਗੀ ਰਿਹਾ ਕਰ ਬਸ।
ਮੰਮੀ, ਭਾਬੀ ਦਾ ਫੋਨ ਆਉਣ ਡਿਆ ਸੀ।
ਹਾਏ ਹਾਏ, ਇੱਕ ਭਾਬੀ ਹੋ ਗਈ ਤੇ ਇੱਕ ਤੂੰ ਹੋ ਗਈ। ਹੋਰ ਤੁਹਾਨੂੰ ਹੋਰ ਕੋਈ ਕੰਮ ਹੀ ਕੋਈ ਨਹੀਂ ਆਂਦਾ?
ਦੱਸੋ ਹੁਣ।
ਚੱਲ ਕਰ ਲੈ ਗੱਲ ਪਹਿਲਾਂ। ਜਿਹੜੀ ਗੱਲਾਂ ਕਰਨ ਡਈ ਹੈ ਨਾ, ਕਰ ਲੈ ਪਹਿਲਾਂ, ਫਿਰ ਬਾਅਦ ਚ ਮੇਰੀ ਗੱਲ ਸੁਣ ਲਵੀਂ। ਹਾਏ ਹਾਏ, ਆਹ ਲੋਕੀ ਉਹ ਇਹਨਾਂ ਦੇ ਘਰ ਗੋਦ ਭਰਾਈ ਹੈਗੀ ਆ, ਹੈਂ? ਲੋਕਾਂ ਦੇ ਘਰ ਬੱਚੇ ਨਹੀਂ ਜੰਮਦੇ, ਇਹਨਾਂ ਦੇ ਨਵੇਂ ਹੀ ਖੇਖਣ ਨੇ। ਮੈਂ ਦੱਸਾਂ, ਮੈਂ ਤੇ ਅੱਜ ਤੱਕ ਕਦੀ ਕਿਸੇ ਦਾ ਇਹੋ ਜਿਹਾ ਕੁਛ ਸੁਣਿਆ ਹੀ ਨਹੀਂ ਕੁਛ ਵੀ, ਜੋ ਕੁਛ ਇਹਦੇ ਪੇਕੇ ਕਰਨ ਡਏ ਨੇ। ਮੈਂ ਕਦੀ ਆਹ ਕਰ, ਕਦੀ ਉਹ ਕਰ, ਹੈਂ? ਇਹਨਾਂ ਨੂੰ ਕੱਖ ਨਹੀਂ ਪਤਾ ਲੱਗਦਾ। ਮੈਂ ਤੇ ਆਪ ਸਗੋਂ ਦੁਖੀ ਹੋ ਗਈ ਹਾਂ ਇਹਦੇ ਕੋਲੋਂ। ਮੈਂ ਨਾ ਇਹਨੂੰ ਰੋਟੀ ਪਾਣੀ, ਨਾ ਇਹਨੂੰ ਭੁੱਲਿਆ ਪਿਆ ਸਭ ਕੁਝ, ਨਾ ਮੈਨੂੰ ਦਿੰਦੀ ਹੈ, ਨਾ ਆਪ ਪਕਾ ਕੇ ਖਾਂਦੀ ਹੈ। ਦੱਸ, ਮੈਂ ਕਿੱਥੇ ਮਰਾਂ ਜਾ ਕੇ? ਮੈਂ ਇੰਨੀ ਦੁਖੀ ਹੋਈ ਹੋਈ ਹਾਂ ਇਹਦੇ ਕੋਲੋਂ।
ਹਾਂ ਭਾਬੀ, ਦੱਸ ਤੂੰ।
ਕੀ ਗੱਲ ਹੋਈ ਦੀਦੀ? ਤੁਹਾਡੀ ਸੱਸ ਕਿਉਂ ਬੋਲਣ ਡਈ ਆ? ਕੋਈ ਗੱਲ ਹੋਈ ਆ ਘਰੇ?
ਉਹ ਨਹੀਂ ਨਹੀਂ ਭਾਬੀ ਜੀ, ਉਦਾਂ ਹੀ ਬਸ ਡਏ ਆ।
ਅੱਛਾ।
ਤੁਸੀਂ ਸੁਣਾਓ?
ਬਸ ਬਸ ਵਧੀਆ। ਦੀਦੀ, ਮੈਂ ਤੁਹਾਨੂੰ ਕਹਿਣਾ ਸੀ ਵੀ ਤੁਸੀਂ ਦੋ ਚਾਰ ਦਿਨ ਪਹਿਲੇ ਆ ਜਾਓ ਹਾਂ, ਘਰ ਦੇ ਵਿੱਚ ਇੰਨਾ ਵਧੀਆ ਫੰਕਸ਼ਨ ਆ, ਮਸਾਂ ਮਸਾਂ ਤੇ ਰੱਬ ਨੇ ਆਹ ਦਿਨ ਲਿਆਂਦੇ ਆ, ਤੇ ਤੁਸੀਂ ਆਓ, ਆਪਾਂ ਰਲ ਕੇ ਸਾਰੀਆਂ ਤਿਆਰੀਆਂ ਕਰਦੇ ਆ ਦੀਦੀ।
ਓਹੋ ਭਾਬੀ, ਮੈਂ ਤੇ ਹਜੇ ਘਰ ਵੀ ਨਹੀਂ ਗੱਲ ਕੀਤੀ। ਨਾਲੇ ਜਿਹਦਾ ਕੋਈ ਫੰਕਸ਼ਨ ਆ, ਉਹਨੇ ਤੇ ਮੈਨੂੰ ਫੋਨ ਨਹੀਂ ਕੀਤਾ ਇੱਕ ਵਾਰੀ ਵੀ ਸਿਮਰਤ ਨੇ ਕਿ ਦੀਦੀ ਤੁਸੀਂ ਆ ਜਾਓ। ਮੈਂ ਤੇ ਹਜੇ ਆਪਣੇ ਘਰ ਵੀ ਨਹੀਂ ਗੱਲ ਕੀਤੀ ਕਿ ਮੈਂ ਕੁਛ ਲੀੜਾ ਕੱਪੜਾ, ਕੋਈ ਸੌ ਚੀਜ਼ ਬਣਾਉਣੀ ਹੁੰਦੀ ਆ, ਕੁਛ ਵੀ ਨਹੀਂ ਬਣਾਇਆ।
ਛੱਡੋ ਦੀਦੀ, ਜਿਹਦੀ ਗੋਦ ਭਰਾਈ ਆ, ਤੁਹਾਨੂੰ ਉਹਦਾ ਤੇ ਪਤਾ ਹੀ ਆ। ਉਹਨੂੰ ਤੇ ਆਪਣੇ ਆਪ ਤੋਂ ਫੁਰਸਤ ਨਹੀਂ ਹੈਗੀ, ਉਹਨੇ ਤੁਹਾਨੂੰ ਕਿੱਥੇ ਫੋਨ ਕਰਨਾ ਵਾ? ਉਹਨੇ ਤੁਹਾਨੂੰ ਫੋਨ ਫੋਨ ਨਹੀਂ ਕਰਨਾ ਹੈਗਾ। ਦੀਦੀ, ਮੈਂ ਕਹਿ ਤਾ ਤੇ ਉਹਨੇ ਕਹਿ ਤਾ, ਇੱਕ ਹੀ ਗੱਲ ਆ। ਜਦੋਂ ਤੁਹਾਨੂੰ ਮੈਂ ਕਹਿਣ ਡਈ ਆ ਵੀ ਤੁਸੀਂ ਦੋ ਚਾਰ ਦਿਨ ਪਹਿਲੇ ਆਓ, ਆਪਾਂ ਰਲ ਕੇ ਸ਼ਾਪਿੰਗ ਕਰਦੇ ਆ ਸਾਰੀ।
ਕੋਈ ਗੱਲ ਨਹੀਂ ਭਾਬੀ, ਤੂੰ ਕਹਿੰਨੀ ਆ ਨਾ, ਫਿਰ ਮੈਂ ਆ ਜਾਨੀ ਆ। ਉਦਾਂ ਤੇ ਮੇਰਾ ਬਾਸਾ ਹਵਾਨੀ ਹੈਗਾ ਈ ਕਿ ਸਿਮਰਤ ਦਾ ਬਾਸਾ ਨਹੀਂ ਦਿਮਾਗ ਕੰਮ ਕਰਦਾ ਕਿ ਮੈਂ ਦੀਦੀ ਨੂੰ ਆਪ ਫੋਨ ਕਰ ਦਵਾਂ ਕਿਤੇ ਕਿ ਦੀਦੀ ਆ ਜਾਓ। ਨਾ ਕਿਤੇ ਸਾਹਿਲ ਦਾ ਹੀ ਫੋਨ ਆਇਆ ਵਾ, ਸਾਹਿਲ ਵੀ ਉਹੋ ਜਿਹਾ ਹੀ ਹੋ ਗਿਆ ਉਹਦੇ ਮਗਰ ਲੱਗ ਕੇ।
ਦੀਦੀ, ਤੁਹਾਨੂੰ ਪਤਾ ਤੇ ਹੈ ਵਾ ਵੀ ਉਹ ਦੋਵੇਂ ਇੱਕੋ ਜਿਹੇ ਹੀ ਨੇ, ਨਾ ਦਿਮਾਗ ਸਾਹਿਲ ਦਾ ਹੈਗਾ ਵਾ ਤੇ ਨਾ ਸਿਮਰਤ ਦਾ ਹੈਗਾ ਵਾ। ਅਕਲ ਤੇ ਇਹਨਾਂ ਦੀ ਗਿੱਟਿਆਂ 'ਚ ਆ। ਇਹਨਾਂ ਨੂੰ ਇਹ ਪਤਾ ਨਹੀਂ ਲੱਗਦਾ ਵੀ ਜਿੱਥੇ ਅਸੀਂ ਰਿਸ਼ਤਿਆਂ 'ਚ ਮਾਨ ਰੱਖਣਾ ਵਾ ਤੇ ਉੱਥੇ ਮਾਨ ਨਾਲ ਦੀਦੀ ਨੂੰ ਫੋਨ ਤੇ ਕਰੀਏ ਵੀ ਦੀਦੀ ਤੁਸੀਂ ਆ ਜਾਓ ਦੋ ਚਾਰ ਦਿਨ ਪਹਿਲੇ। ਅੱਗੋਂ ਅਗਲੇ ਦੀ ਮਰਜ਼ੀ ਆ ਵੀ ਟਾਈਮ ਹੋਊਗਾ ਤੇ ਆਊਗਾ ਨਾ ਅਗਲਾ।
ਚੱਲ ਕੋਈ ਨਹੀਂ ਭਾਬੀ, ਤੂੰ ਵੀ ਨਾ ਘਰ ਹੋਵੇਂ ਤੇ ਇੱਥੇ ਤਾਂ ਕੋਈ ਪਤਾ ਹੀ ਨਾ ਹੋਵੇ ਰਿਸ਼ਤੇਦਾਰੀ ਦੀ ਕਿੱਦਾਂ ਨਿਭਾਉਣੀ ਆ। ਚੱਲ ਮੈਂ ਕੋਈ ਨਹੀਂ ਘਰ ਗੱਲ ਕਰਦੀ ਆ, ਫਿਰ ਮੈਂ ਆਉਣੀ ਆ, ਠੀਕ ਆ?
ਠੀਕ ਹੈ ਦੀਦੀ, ਤੁਸੀਂ ਭਾਜੀ ਨੂੰ ਪੁੱਛ ਕੇ ਜ਼ਰੂਰ ਆਇਓ।
ਚੱਲ ਠੀਕ ਆ ਭਾਬੀ, ਓਕੇ।
ਹੁਣ ਮੰਮੀ ਨਾਲ ਕਿੱਦਾਂ ਗੱਲ ਕਰਾਂ? ਉਹ ਤਾਂ ਪਹਿਲੇ ਹੀ ਤਪੇ ਪਏ ਆ।
ਕਰ ਲੈਣਾ ਸੀ ਹੋਰ ਗੱਲਾਂ, ਘੰਟਾ ਹੋ ਗਿਆ ਤੈਨੂੰ ਗੱਲਾਂ ਕਰਦੀ ਨੂੰ।
ਉਹ ਮੰਮੀ, ਭਾਬੀ ਦਾ ਫੋਨ ਸੀ ਨਾ।
ਆਏ, ਭਾਬੀ ਦਾ ਫੋਨ ਕੀ ਸੀ? ਫੇਰ ਕੀ ਸੀ ਭਾਬੀ ਦਾ ਫੋਨ ਹੈਗਾ? ਕਮ ਸੇ ਕਮ ਇੰਨਾ ਘੰਟਾ ਲਾ ਆਈ ਆ ਮੈਂ ਇੱਥੇ, ਵੇਖ ਤੈਨੂੰ ਕਦੋਂ ਦੀ ਬੈਠ ਕੇ ਉਡੀਕਣ ਡਈ ਆ।
ਤੁਹਾਨੂੰ ਮੰਮੀ ਪਤਾ ਤੇ ਹੈਗਾ ਵਾ ਉੱਥੇ ਫੰਕਸ਼ਨ ਰੱਖਿਆ ਹੋਇਆ, ਉਹੀ ਭਾਬੀ ਗੱਲਾਂ ਕਰਦੀ ਪਈ ਸੀ।
ਚੰਗੀਆਂ ਗੱਲਾਂ ਕਰਨ ਡਈਆਂ ਜੇ, ਫੰਕਸ਼ਨ ਰੱਖਿਆ ਤੇ 2 ਮਿੰਟ 'ਚ ਗੱਲ ਹੋ ਜਾਂਦੀ ਹੈ। ਤੂੰ ਤੇ ਘੰਟਾ ਹੋ ਗਿਆ ਮੈਨੂੰ ਇੱਥੇ ਬੈਠੀ ਨੂੰ, ਸੁੱਕਣੇ ਪਾਇਆ ਹੋਇਆ ਤੂੰ ਮੈਨੂੰ ਉੱਥੇ ਵੀ।
ਅੱਛਾ ਮੰਮੀ ਛੱਡੋ, ਮੈਂ ਤੁਹਾਨੂੰ ਕਹਿਣਾ ਸੀ ਕਿ ਮੈਂ ਦੋ ਚਾਰ ਦਿਨ ਪਹਿਲੇ ਚੱਲ ਜਾਂ, ਭਾਬੀ ਇਹੀ ਕਹਿਣ ਡਈ ਸੀ ਕਿ ਤੇ ਨਾਲੇ ਨਾ ਮੈਂ ਤਾਂ ਕੁਛ ਬਣਾਇਆ ਵੀ ਨਹੀਂਗਾ।
ਕਾਹਦੇ ਲਈ ਜਾਣਾ? ਇੱਥੇ ਬੈਠ ਪਹਿਲਾਂ ਮੇਰੇ ਕੋਲ। ਕਾਹਦੇ ਲਈ ਜਾਣਾ ਉੱਥੇ?
ਲੈ ਮੰਮੀ, ਤੁਹਾਨੂੰ ਵੀ ਤੇ ਪਤਾ ਹੀ ਹੈ ਨਾ, ਗੋਦ ਭਰਾਈ ਹੈ ਸਿਮਰਨ ਦੀ।
ਹਾਂ।
ਤੇ ਸਾਰੇ ਕਹਿੰਦੇ ਕਿ ਤੂੰ ਆ ਜਾ।
ਹਾਏ ਹਾਏ, ਚੱਲ ਤੂੰ ਚੱਲ ਜਾ, ਦਿਹਾੜੀ ਚੱਲ ਜਾ। ਤੂੰ ਹੁਣ ਕਵੇਂ ਕਿ ਚਾਰ ਚਾਰ ਦਿਨ ਮੈਂ ਉੱਥੇ ਪੇਕੇ ਜਾ ਕੇ ਲਾਵਾਂ, ਇਹ ਤੇ ਗੱਲ ਮਾੜੀ ਹੈਗੀ ਆ।
ਲੈ।
ਜਾਣਾ ਤੇ ਇੱਕ ਦਿਨ ਚੱਲ ਜਾ।
ਆਹ ਦਿਨ ਕਿਹੜਾ ਰੋਜ਼ ਰੋਜ਼ ਆਉਂਦੇ ਆ? ਸਾਰੇ ਭੈਣ ਭਰਾ ਉੱਥੇ ਇਕੱਠੇ ਹੋਏ ਆ।
ਹਾਏ ਹਾਏ, ਜੇ ਉਹਨਾਂ ਨੇ ਸੱਦਣਾ ਸੀ ਤੇ ਮੈਨੂੰ ਸੱਦਦੇ, ਹੈਂ? 4-5 ਦਿਨ ਮੈਂ ਲਾ ਕੇ ਆਂਦੀ, ਨਾਲੇ ਮੈਂ ਉਹਨਾਂ ਨੂੰ ਅਕਲ ਦਿੰਦੀ ਵੀ ਇਹ ਚੀਜ਼ ਹੁੰਦੀ ਜੇ, ਇਹ ਕੁਛ ਹੁੰਦਾ ਜੇ, ਹੈਂ? ਇਹਨਾਂ ਨੂੰ ਤੇ ਇੰਨਾ ਵੀ ਨਹੀਂ ਪਤਾ ਲੱਗਦਾ, ਹੈਂ? ਤੇ ਤੂੰ ਉੱਥੇ ਜਾ ਕੇ ਤੂੰ ਕੀ ਕਰਨਾ? ਇਹੋ ਜਿਹੀ ਕੁੜੀ ਚਿੜੀ ਤੂੰ ਤੇ ਕੁੜੀ ਚਿੜੀ ਉਹ, ਹੈਂ? ਉੱਥੇ ਜਾ ਕੇ ਤੂੰ ਕੀ ਕਰੇਂਗੀ ਜਾ ਕੇ? ਤੈਨੂੰ ਨਹੀਂ ਉੱਥੇ ਕੁਛ ਵੀ ਪਤਾ ਲੱਗਣਾ।
ਕਿਉਂ ਮੰਮੀ, ਮੈਨੂੰ ਕਿਉਂ ਨਹੀਂ ਪਤਾ ਲੱਗਣਾ?
ਨਹੀਂ ਜੀ, ਇਹ ਤੈਨੂੰ ਨਹੀਂ ਪਤਾ ਲੱਗਣਾ। ਆ ਤੇਰਾ ਦਿਮਾਗ ਨਹੀਂ ਹੈਗਾ। ਮੈਨੂੰ ਸੱਦਦੇ, ਮੈਂ ਇਹਨਾਂ ਨੂੰ ਕੋਈ ਸਿਆਣੇ ਵਾਲੀ ਕੋਈ ਗੱਲ ਵੀ ਦੱਸੀ ਵੀ ਇਹ ਕੁਛ ਹੁੰਦਾ ਜੇ। ਤੇ ਤੂੰ ਕਹਿੰਦੀ ਹੈ ਕਿ ਮੈਂ ਚਲੀ ਜਾਵਾਂ ਬਸ, ਮੈਂ ਉੱਥੇ ਜਾ ਕੇ ਪ੍ਰਧਾਨ ਬਣਦੀ ਫਿਰਦੀ ਰਹਿੰਦੀ ਆ। ਆਹੋ, ਉੱਥੇ ਵੀ ਨਹੀਂ ਚੱਲਣੀ ਤੇਰੀ ਵੀ, ਤੈਨੂੰ ਦੱਸਾਂ। ਕਹਿੰਦੀ ਤੇ ਐਵੇਂ ਮੈਂ ਚੱਲਦੀ ਹਾਂ, ਮੈਂ ਚੱਲਦੀ ਹਾਂ। ਜੇ ਜਾਣਾ ਹੈ ਤੇ ਬਹੁਤੀ ਗੱਲ ਹੈਗੀ, ਇੱਕ ਦਿਨ ਲਾ ਕੇ ਆਉਣਾ ਈ, ਤੇ ਪਿੱਛੋਂ ਮੇਰਾ ਵੀ ਤੇ ਵੇਖ, ਮੇਰਾ ਵੀ ਸੋਚ। ਆਹੋ।
ਮੰਮੀ, ਤੁਸੀਂ ਇੱਥੇ ਕੀ ਆ, ਕੰਮ ਵਾਲੀ ਮੈਂ ਲਾ ਜਾਨੀ ਆ, ਤੇ ਬਾਕੀ ਤੁਸੀਂ ਫੁਲਕਾ ਹੀ ਆ ਇੱਕ ਬਣਾ ਕੇ ਖਾਣਾ, ਉਹ ਖਾ ਲਿਓ।
ਅੱਛਾ, ਮੇਰੇ ਕੋਲ ਕਿੱਥੇ ਪੱਕਦਾ ਈ? ਮੇਰੇ ਕੋਲ ਨਹੀਂ ਪੱਕਦਾ।
ਲੈ ਮੰਮੀ, ਤੁਹਾਡੇ ਕੋਲ ਦੋ ਫੁਲਕੇ ਨਹੀਂ ਲੱਗਦੇ?
ਮੇਰੇ ਕੋਲ ਵੀ ਕੀ ਹੈ, ਮੇਰੇ ਕੋਲ ਨਹੀਂ ਹੁਣ ਕੁਛ ਹੁੰਦਾ। ਮੈਂ ਪਤਾ ਕੀ, ਮੇਰੇ ਗੋਡੇ ਆਪਣੇ ਲੱਤਾਂ ਬਾਹਾਂ ਮੇਰੀਆਂ ਪੀੜ ਹੁੰਦੀਆਂ ਰਹਿੰਦੀਆਂ ਨੇ। ਮੈਂ ਦੱਸਾਂ, ਮੇਰੇ ਕੋਲ ਕੁਛ ਨਹੀਂ ਹੁਣ ਹੁੰਦਾ। ਤੈਨੂੰ ਪਤਾ ਵੀ ਮੇਰਾ ਸਰੀਰ ਦਾ।
ਮੰਮੀ, ਉਦਾਂ ਤੇ ਤੁਸੀਂ ਕਿੰਨਾ ਕਿੰਨਾ ਤੁਰ ਕੇ ਕਿੱਥੇ ਜਿੱਥੇ ਮਰਜ਼ੀ ਚੱਲ ਜਾਂਦੇ ਜੇ, ਉਦੋਂ ਨੀ ਤੁਹਾਡੀਆਂ ਲੱਤਾਂ ਪੀੜ ਹੁੰਦੀਆਂ?
ਐ ਕਦੋਂ ਮੈਂ ਤੁਰ ਕੇ ਜਾਂਦੀ? ਮੈਂ ਤੇ ਚੜ੍ਹ ਕੇ ਜਾਂਦੀ ਤੇ ਚੜ੍ਹ ਕੇ ਆਂਦੀ ਹਾਂ।
ਸਾਰੀ ਕਲੋਨੀ।
ਆ ਜ਼ੁਬਾਨ ਵੇਖ ਜਿਹੜੀ ਐਡੀ ਐਡੀ, ਵੇਖ ਤੇਰੀ ਜ਼ੁਬਾਨ। ਉੱਥੇ ਜਾ ਕੇ ਵੀ ਤੂੰ ਇਹ ਕੁਛ ਕਰਨਾ ਵਾ। ਮੇਰੀ ਜਾ ਕੇ ਤੇ ਨੱਕ ਵਢਾਏਂਗੀ ਜਾ ਕੇ ਮੇਰੀ। ਚੱਲੀ ਆ ਉਹਨਾਂ ਨੂੰ ਅਕਲਾਂ ਦੇਣ ਵਾਸਤੇ, ਹੈਂ? ਆਪ ਨੂੰ ਤੇ ਮੱਤ ਨਹੀਂ ਹੈਗੀ, ਹੈਂ? ਤੇ ਉਹਨਾਂ ਨੂੰ ਅਕਲਾਂ ਦੇਣ ਵਾਸਤੇ ਚੱਲੀ ਹੈ, ਸਿਆਣੀ ਬਣਦੀ ਵੱਡੀ, ਹੈਂ? ਇੱਥੇ ਤੇ ਕੋਈ ਕੱਖ ਹੁੰਦਾ ਨਹੀਂ, ਤੇ ਉੱਥੇ ਜਾ ਕੇ ਤੂੰ ਕਰੇਂਗੀ ਕੰਮ? ਮੈਨੂੰ ਨਹੀਂ ਉਮੀਦ।
ਵੱਡੀ ਚੱਲੀ ਉੱਥੇ ਅਕਲਾਂ ਦੇਣ, ਮੈਂ ਦੱਸਾਂ, ਚੁੱਪ ਕਰਕੇ ਤੇ ਘਰ ਬਹਿ ਜਾ। ਤੇਰੇ ਟੱਬਰ ਨੂੰ ਤੇ ਮਾਸਾ ਵੀ ਨਹੀਂ ਅਕਲ ਹੈਗੀ। ਜੇ ਅਕਲ ਹੁੰਦੀ ਤੇ ਤੇਰੀ ਮਾਂ ਸਿਆਣੀ ਹੁੰਦੀ ਤੇ ਮੈਨੂੰ ਫੋਨ ਕਰਦੀ, ਹੈਂ, ਭੈਣ ਜੀ, ਚੱਲ ਕੁੜੀ ਨੂੰ ਦੋ ਚਾਰ ਦਿਨ ਵਾਸਤੇ ਭੇਜ ਦਿਓ, ਹੈਂ। ਤੇ ਉਹਨਾਂ ਨੇ ਕੀ ਕੀਤਾ? ਉੱਠ ਕੇ ਕੀ ਨਾਂ ਲੈਂਦੇ ਨੇ, ਸ਼ੰਮੀ ਦਾ ਕੀ ਮਤਲਬ ਸੀ ਕਿ ਫੋਨ ਕਰਦਾ ਹੈ, ਹੈਂ? ਉਹਨਾਂ ਦਾ ਮਤਲਬ ਸੀ ਮੈਨੂੰ ਫੋਨ ਕਰਦੇ। ਜੇ ਮੈਂ ਨਾ ਭੇਜਦੀ ਨਾ, ਫਿਰ ਮੇਰਾ ਕਸੂਰ ਹੈਗਾ ਸੀ, ਹੈਂ। ਉਹਨਾਂ ਨੇ ਤੇ ਫੋਨ ਮੈਨੂੰ ਇੱਕ ਵੀ ਨਹੀਂ ਕੀਤਾ। ਤੇ ਫੜ ਕੇ ਸ਼ੰਮੀ ਨੂੰ ਕਹਿੰਦੀ ਹੈ ਕਿ ਸ਼ੰਮੀ ਨੇ ਤੈਨੂੰ ਅੱਗੋਂ ਫੋਨ ਕਰਤਾ ਤੇ ਤੂੰ ਫਟਾਫਟ ਤਿਆਰ ਹੋ ਗਈ।
ਤੇ ਮੰਮੀ, ਫੇਰ ਕੀ ਹੋ ਗਿਆ? ਇੱਕ ਮੈਂਬਰ ਨੇ ਘਰ 'ਚ ਫੋਨ ਕਰਨਾ ਸੀ, ਸ਼ੰਮੀ ਨੇ ਕਰਤਾ ਤੇ ਮੈਂ ਚੁੱਕ ਲਿਆ ਤੇ ਫੇਰ ਕੀ ਹੋ ਗਿਆ?
ਨਹੀਂ ਧੀਏ, ਇਹ ਕਦੀ ਗੱਲ ਹੋਈ? ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ। ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਸਿਆਣੇ ਬੰਦੇ ਨੂੰ ਸੋਹਣੀ ਤਰ੍ਹਾਂ ਫੋਨ ਕਰਨ, ਭੈਣ ਜੀ, ਕੋਈ ਗੱਲ ਨਹੀਂ, ਕੁੜੀ ਨੂੰ ਤੁਸੀਂ ਦੋ ਚਾਰ ਦਿਨ ਵਾਸਤੇ ਭੇਜ ਦਿਓ। ਤੇ ਜੇ ਮੈਂ ਨਾ ਭੇਜਾਂ ਫੇਰ, ਹੈਂ? ਤੇ ਤੂੰ ਉੱਠ ਕੇ ਉਹਦੇ ਮੂੰਹ ਚੁੱਕ ਕੇ ਤੇ ਉਹਨੇ ਤੈਨੂੰ ਫੋਨ ਕੀਤਾ, ਤੂੰ ਤਿਆਰ ਹੋ ਗਈ ਫਟਾਫਟ, ਮੈਂ ਚੱਲੀ ਆਂ, ਮੈਂ ਚੱਲੀ ਆਂ।
ਮੰਮੀ, ਮੈਨੂੰ ਤੇ ਫੋਨ ਕੀਤਾ ਵਾ, ਮੈਂ ਤੇ ਜਾਣਾ ਹੀ ਆ।
ਹਾਂ, ਜਾਣਾ ਵਾ ਤੇ ਫਿਰ ਜਾਣਾ ਤੇ ਫਿਰ ਇੱਕ ਦਿਨ ਜਾਣਾ ਈ। ਮੁੜ ਕੇ ਉਸ ਤੋਂ ਬਾਅਦ ਨਹੀਂ ਮੈਂ ਜਾਣ ਦੇਣਾ ਮੈਂ।
ਮੰਮੀ, ਚਲੋ ਠੀਕ ਆ, ਮੈਂ ਨਹੀਂ ਜਾਂਦੀ, ਪਰ ਆਪਾਂ ਘਰ ਤੇ ਤਿਆਰੀ ਕਰੀਏ ਨਾ, ਉਸ ਦਿਨ ਤੇ ਆਪਾਂ ਉੱਥੇ ਪਹੁੰਚਾਂਗੇ ਨਾ, ਜਿੱਦਣ ਗੋਦ ਭਰਾਈ ਆ।
ਆਹੇ ਧੀਏ, ਗੋਦ ਭਰਾਈ ਮੈਂ ਕਦੋਂ ਕਹਿੰਦੀ ਹਾਂ ਕਿ ਨਹੀਂ ਪਹੁੰਚਣਾ? ਪਹਿਲਾਂ ਵੀ ਇਹ ਜਿਹੜੇ ਰਿਵਾਜ ਸਾਡੇ 'ਚ ਨਹੀਂ ਹੈਗੇ, ਇਹ ਲੋਕੀ ਫਿਲਮਾਂ ਵੇਖ ਵੇਖ ਕੇ ਤੇ ਬਸ ਆਪਣੇ ਰਿਵਾਜ ਹੀ ਕੱਢੀ ਜਾਂਦੇ ਨੇ ਆਪੇ ਹੀ। ਇੱਥੇ ਨਹੀਂ ਕੋਈ ਰਿਵਾਜ ਰੂਜ ਹੈਗੇ। ਮੈਂ ਲੋਕੀ ਬਸ ਇੱਕ ਫਿਲਮ ਵੇਖ ਕੇ ਉਹਦੇ ਵਿੱਚ ਆਹ ਗੋਦ ਭਰਾਈ, ਆਹ ਕੁਛ, ਇਹ ਕੁਛ, ਇਹੋ ਜਿਹੇ ਖੇਖਣ ਨਹੀਂ ਅਸੀਂ ਸੁਣਦੇ ਤੇ ਨਾ ਹੀ ਅਸੀਂ ਕਰਨੇ ਨੇ।
ਮੰਮੀ, ਜੇ ਉਹਨਾਂ ਨੇ ਖੁਸ਼ੀ ਨਾਲ ਚਲੋ ਕਰ ਹੀ ਲਿਆ ਵਾ, ਛੱਡੋ ਹੁਣ। ਤੇ ਹੁਣ ਆਪਾਂ ਇਹ ਦੱਸੋ ਕਿ ਉੱਥੇ ਕੀ ਕਰਨਾ ਵਾ ਆਪਾਂ, ਕੀ ਲੈ ਕੇ ਜਾਣਾ ਵਾ?
ਹਾਏ ਹਾਏ ਧੀਏ, 500 ਦੇ ਦੇ ਜਾਂ 1100 ਰੁਪਇਆ ਦੇ ਦੀਂ, ਹੋਰ ਕੀ ਦੇਵੇਂਗੀ ਇਸ ਤੋਂ ਵੱਧ?
ਨਹੀਂ ਮੰਮੀ, ਮੈਂ ਤੇ ਸੋਚਿਆ ਸੀ, ਮੈਂ ਤੇ ਕੱਪੜਾ ਲੀੜਾ ਬਣਾ ਕੇ ਲੈ ਕੇ ਜਾਊਂਗੀ।
ਆਇਆ, ਕੱਪੜਾ ਲੀੜਾ ਖੜ, ਕੱਪੜਾ ਲੀੜਾ ਮੈਂ ਨਹੀਂ ਕਹਿੰਦੀ, ਜਦੋਂ ਬੱਚਾ ਹੋ ਜਾਏਗਾ ਨਾ, ਫੇਰ ਸੋਹਣੀ ਤਰ੍ਹਾਂ ਖੜੀਂ। ਹੁਣ ਨਹੀਂ ਸਾਡਾ ਕੁਛ ਵੀ ਬਣਦਾ, ਸਾਡਾ ਜੋ ਰਿਵਾਜ ਹੈਗਾ, 1100, 2100 ਰੁਪਇਆ, ਇਸ ਤੋਂ ਵੱਧ ਨਹੀਂ ਦੇਣਾ, ਬਸ।
ਚਲੋ ਠੀਕ ਆ, ਜਿੱਦਾਂ ਕਹਿੰਦੇ ਤੁਸੀਂ।
ਹਾਂ। ਮੇਰਾ ਤੇ ਇਹੋ ਹੀ ਫੈਸਲਾ ਹੈਗਾ ਸੀ ਉਹ। ਮੈਂ ਜੋ ਤੈਨੂੰ ਕਹਿਣਾ ਸੀ, ਮੈਂ ਤੈਨੂੰ ਦੱਸ ਦਿੱਤਾ। ਮੈਂ ਤੇ ਅੱਗੋਂ ਮਰਜ਼ੀ ਤੇਰੀ, ਜਾਣਾ ਈ ਜਾ, ਨਹੀਂ ਜਾਣਾ ਤੇ ਭਾਵੇਂ ਨਾ ਜਾ, ਬੇਸ਼ੱਕ ਦੀ।
ਆਹ ਚੰਗਾ ਇਹਨਾਂ ਨੇ ਆਪਣਾ ਫੈਸਲਾ ਸੁਣਾਤਾ ਵਾ, ਮੈਂ ਤੇ ਐਵੇਂ ਵਿੱਚ ਹੀ ਫਸ ਗਈ ਆਂ। ਨਾਲੇ ਨਵੀਂ ਗੱਲ ਕੱਢ ਮਾਰੀ ਆ, ਫਿਲਮਾਂ ਦੀਆਂ ਗੱਲਾਂ ਵਾ। ਦੱਸ ਜੇ ਉਹਨਾਂ ਨੇ ਖੁਸ਼ੀ ਨਾਲ ਕਰ ਹੀ ਲਿਆ, ਇਹ 'ਚ ਤੁਹਾਨੂੰ ਕੀ ਪ੍ਰੋਬਲਮ ਆ? ਨਾਲੇ ਮੈਂ ਭੂਈ ਆ, ਅਕਸਰ ਕੱਪੜਾ ਲੀੜਾ ਤੇ ਬਣਦਾ ਹੀ ਆ ਨਾ, ਉਦੋਂ ਦੀ ਗੱਲ ਹੋਰ ਹੁੰਦੀ। ਬੱਚਾ ਵੀ ਦੱਸ ਆਉਣ ਹੀ ਵਾਲਾ ਵਾ, ਬੱਚਿਆਂ ਨੂੰ ਕਿਤੇ ਬਹੁਤ ਵਰੇ ਨੇ, ਉਦੋਂ ਵੀ ਬਹੁਤ ਕਿਤੇ ਖੋਹਣ ਖੋਹ ਦੇਣੀ ਆ ਇਹਨਾਂ ਨੇ। ਜੇ ਹੁਣ ਨਹੀਂ ਪੱਲੇ ਬੰਨ੍ਹਣ ਦੇ ਮੈਨੂੰ, ਉਦੋਂ ਕੀ ਪਤਾ। ਮੈਂ ਤੇ ਸੋਚਿਆ ਸੀ ਜਦੋਂ ਬੱਚਾ ਹੋਊਗਾ ਮੈਂ ਕੋਈ ਟੂਮ ਛੱਲਾ ਲੈ ਕੇ ਜਾਊਂਗੀ। ਇਹ ਤੇ ਕੱਪੜਿਆਂ ਤੋਂ ਮੁੱਕਰੀ ਜਾਣ ਡਈ ਆ, ਤੇ ਇਹਨੇ ਮੈਨੂੰ ਕਿੱਥੋਂ ਬਣਾ ਕੇ ਦੇਣੀਆਂ ਚੀਜ਼ਾਂ? ਆਪਣੀ ਵਾਰੀ ਮੂੰਹ ਅੱਡਿਆ ਐਡਾ ਕਿ 11 ਡੱਬੇ ਹੀ ਹੋਣੇ ਚਾਹੀਦੇ ਆ, ਮੈਂ ਲਾਗੇ ਛਾਗੇ ਸਾਰੇ ਵੰਡਣੇ ਆ।
ਹੈਲੋ। ਹਾਂਜੀ ਮਹਾਰਾਜ। ਹਾਂ, ਫੋਨ ਕੀਤਾ ਸੀ?
ਅੱਛਾ, ਕੋਈ ਚੱਕਰ ਹੀ ਨਹੀਂ। ਹਾਂਜੀ, ਹਾਂਜੀ। ਅੱਛਾ, ਮੈਨੂੰ ਇੱਕ ਗੱਲ ਦੱਸੋ। ਅੱਛਾ, ਆਹੋ, ਬਾਅਦ 'ਚ ਮੇਰੀ ਗੱਲ ਸੁਣੋ ਪਹਿਲਾਂ। ਹਾਂਜੀ, ਹਾਂਜੀ। ਹਾਂ, ਮੇਰੀ ਗੱਲ ਸੁਣੋ, ਸਾਰਾ ਕੰਮ ਹੁਣ ਵੇਲੇ ਤੁਸੀਂ ਸਾਂਭ ਲੈਣਾ ਜੀ। ਪੈਸੇ ਵੱਲੋਂ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਹਾਂ, ਤੇ ਜਿਹੜੀ ਵੀ ਚੀਜ਼ ਬਣਾਉਣੀ ਨਾ, ਇੱਕ ਨੰਬਰ ਬਣਾਉਣੀ ਜੇ। ਬਸ ਗੈਸਟ ਇਹ ਕਹਿਣ ਵੀ ਵੱਟ ਹੀ ਕੱਢਿਆ, ਹਲਵਾਈ ਆਇਆ ਤੇ ਆਇਆ ਕਿੱਥੋਂ ਤੁਹਾਡਾ। ਬਸ। ਹਾਂ, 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 ਹਾਂ। ਤੇ ਐਂ ਵਧੀਆ ਮੈਂ ਨਾ ਟੇਸਟ ਵਧੀਆ ਹੋਣਾ ਚਾਹੀਦਾ ਚੀਜ਼ ਦੇ ਵਿੱਚੋਂ, ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਜੇ ਪ੍ਰੋਬਲਮ ਆਈ ਤੇ ਇਹ ਵੀਰ ਮੇਰਿਆ ਸਿਰਦਰਦੀ ਤੇਰੀ ਹੋਊ, ਟਾਈਮ ਦੇ ਟਾਈਮ। ਹਾਂ, ਹਾਂ, ਤੈਨੂੰ ਹੱਲ ਕਰਨਾ ਪੈਣਾ ਈ ਸਾਰਾ ਫਿਰ। ਨਹੀਂ, ਨਹੀਂ, ਪਰਵਾਹ ਤਾਂ ਕੋਈ ਗੱਲ ਨਹੀਂ, ਮੈਂ ਉਹ ਤਾਂ ਤੇਰੇ ਤੇ ਛੱਡਤਾ, ਜਦੋਂ ਗੱਲ ਹੀ ਤੈਨੂੰ ਕਹਿਤੀ ਹੈ ਤੇ ਫਿਰ ਕਿਹੜੀ ਗੱਲ ਆ। ਹਾਂ, ਪੈਸਿਆਂ ਦੀ ਪਰਵਾਹ ਨਾ ਕਰੀਂ, 200-400 ਵੱਧ ਲੈ ਲਈਂ ਬੇਸ਼ੱਕ। ਹਾਂ, ਚੀਜ਼ ਸਿਰਾ ਹੋਣੀ ਚਾਹੀਦੀ ਬਸ। ਬਸ। ਬਸ ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਹਾਂ, ਮਿਲ ਜਾਂਦੇ, ਉਹਦੀ ਕੋਈ ਚੱਕਰ ਨਹੀਂ ਆ। ਉਹ ਕਿੱਦਾਂ ਕਰਾਂ ਦੱਸ, ਕੈਸ਼ ਚਾਹੀਦੇ, ਕਿੱਦਾਂ ਗੂਗਲ ਪੇ ਕਰਦਾ, ਕੀ ਕਰਾਂ ਮੈਂ? ਚਲਾ ਲਿਆ ਕਰੋ ਗੂਗਲ ਪੇ ਆ, ਸਾਰੀ ਦੁਨੀਆ ਚਲਾਉਂਦੀ ਅੱਜ ਕੱਲ੍ਹ। ਤੇ ਤੁਹਾਨੂੰ ਕੀ ਕਿਤੇ। ਹਲਵਾਈ ਬੜੀ ਗਾਂਹ ਪਹੁੰਚ ਗਏ, ਤੁਸੀਂ ਕਿੱਥੇ ਤੁਰੇ ਫਿਰਦੇ ਜੇ ਹਾਲੀ? ਅੱਛਾ, ਦੁਕਾਨ ਵਾਲਾ ਸਿਸਟਮ ਤਿਆਰ ਕਰੋਗੇ ਉਦੋਂ। ਚੱਲ ਠੀਕ ਹੈ, ਕੋਈ ਨਹੀਂ, ਮੈਂ ਤੁਹਾਨੂੰ ਕੈਸ਼ ਫੜਾ ਦਿੰਦਾ, ਕੋਈ ਚੱਕਰ ਨਹੀਂ ਆ। ਤੇ ਕਿੰਨੇ ਕੁ ਫੜਾ ਦਾਂ? ਯਾਰ, ਰੁਪਇਆ 30,000 ਫੜਾ ਜਾਂ। ਚੱਲ ਕੋਈ ਨਹੀਂ, ਮੈਂ ਫੜਾ ਦਿੰਦਾ। ਹਾਂ, ਬਸ ਸਹੀ ਹੈ, ਸਹੀ ਹੈ। ਮੈਂ ਹੁਣੇ ਮਾਰਨਾ ਗੇੜਾ ਦੁਕਾਨ ਵਾਲੀ ਸਾਈਡ ਨੂੰ ਤੇ ਆਉਣਾ ਤੇਰੇ ਕੋਲ। ਹਾਂ, ਸ਼ਾਮਾਂ ਤੋਂ ਪਹਿਲਾਂ ਪਹਿਲਾਂ ਫੜਾ ਜਾਣਾ ਮੈਂ। ਠੀਕ ਆ ਵੀਰ ਮੇਰਾ, ਠੀਕ ਆ, ਓਕੇ, ਓਕੇ। ਮੇਰਾ ਤਾਂ ਹੋਈਏ ਤਿਆਰੀ ਕਰੀਏ ਦੁਕਾਨ ਦੀ ਤੇ ਪੈਸੇ ਫੜ ਲਈਏ।
ਅਲਮਾਰੀ 'ਚ ਵੀ ਨਾ ਐਵੇਂ ਵਿਅਰਥ ਹੀ ਚੀਜ਼ਾਂ ਪਈਆਂ ਇੰਨੀਆਂ ਤੁੰਨੀਆਂ। ਹਾਂ, ਪੁਰਾਣੇ ਕੱਪੜੇ ਵੀ, ਮੇਰਾ ਇਰਾਦਾ ਕਿਤੇ ਅਨਾਥ ਆਸ਼ਰਮ ਹੀ ਬੰਨ੍ਹ ਬੁੰਨ ਕੇ ਤੇ ਕਿਤੇ ਦੇ ਆਈਏ। ਰਣਜੀਤ ਨੂੰ ਬੜੀ ਵਾਰ ਕਿਹਾ ਵਾ ਵੀ ਜਦੋਂ ਉਧਰ ਨੂੰ ਜਾਂਦੇ ਹੁੰਦੇ ਜੇ ਨਾ, ਤੇ ਮੈਨੂੰ ਇੱਕ ਵਾਰੀ ਦੱਸ ਦਿਆ ਕਰੋ। ਹਾਵੇ ਪੰਡਾਂ ਬੰਨ੍ਹ ਬੰਨ੍ਹ ਕੇ ਤੇ ਮੈਂ ਰੱਖੇ ਆ। ਪਤਾ ਕੀ ਗੱਲ ਆ, ਹੁਣ ਆਉਣਾ ਪਰੌਣਿਆਂ ਨੇ ਤੇ ਇੱਕ ਅੱਧਾ ਦਿਨ ਤੇ ਅਗਲੇ ਰਹਿਣਗੇ ਹੀ ਨਾ, ਜਿਹੜੇ ਆਪਣੇ ਖਾਸ ਭੈਣ ਭਰਾ ਵਾ, ਤੇ ਕੋਈ ਚੀਜ਼ ਹੀ ਬੰਦਾ ਰੱਖ ਲੈਂਦਾ ਅਲਮਾਰੀ 'ਚ। ਮੈਂ ਹੁਣ ਇਹਨਾਂ ਨੂੰ ਕਿੱਥੋਂ ਸਮਝਾਵਾਂ? ਜੇ ਮੈਂ ਇੱਕਦਮ ਇਹਨਾਂ ਨੂੰ ਹੁਣ ਕਿਹਾ ਨਾ, ਤੇ ਇਹਨਾਂ ਨੇ ਮੈਨੂੰ ਬੋਲਣ ਲੱਗ ਪੈਣਾ ਵਾ ਵੀ ਤੂੰ ਹੋਰ ਕੋਈ ਕੰਮ ਕਰ ਲੈ ਕਿ ਤੂੰ ਮੇਰੇ ਮਗਰ ਚੜ੍ਹ ਗਈ। ਕੀ ਬੰਦਾ ਕਰੇ ਬੰਦਿਆਂ ਦਾ, ਕੁਛ ਨਹੀਂ ਹਾਲ। ਬੜਾ ਹੀ ਔਂਤਰਾ ਜੁੱਲ ਪਤਾਣ ਇੱਥੇ ਵਿਅਰਥ ਹੀ ਪਿਆ ਵਾ। ਆਹ ਡੱਬਾ ਜਿਹਾ ਦੱਸ, ਆ ਵੀ ਕੋਈ ਰੱਦੀ ਰੁੱਦੀ ਵਾਲਾ ਆਉਂਦਾ ਤੇ ਉਹਨੂੰ ਦਿੰਨੀ ਆ ਸਮਾਨ। ਬੜਾ ਹੀ ਗੰਦ ਪਿਆ ਵਾ ਐਵੇਂ, ਵੇਸਟ ਹੀ ਕੱਪੜੇ ਪਏ ਭਰੇ ਬੈਗਾਂ 'ਚ।
ਮੈਂ ਸਫਾਈ ਕਰਦੀ ਹਾਂ, ਕੀ ਕਰਾਂ? ਇੱਕ ਤੇ ਮੰਮੀ ਨੂੰ ਵੀ ਕੱਲ ਕਿਹਾ ਸੀ ਕਿ ਮੰਮੀ, ਕੋਈ ਕੰਮ ਵਾਲੀ ਨਾਲ ਲਵਾ ਦਿਓ ਤੇ ਆਪਾਂ ਇੱਕ ਵਾਰੀ ਐ ਸਾਰੀਆਂ ਜਗ੍ਹਾ ਇੱਕ ਵਾਰੀ ਸਾਫ਼ ਕਰ ਦਈਏ ਤੇ ਹੱਥੋਂ ਹੱਥੀ ਇੱਕ ਵਾਰੀ ਨਾਲ ਅਲਮਾਰੀਆਂ ਅਲਮੂਰੀਆਂ ਵੀ ਸਾਫ਼ ਹੋ ਜਾਣ। ਪਰ ਨਾ, ਮੰਮੀ ਤੇ ਇੰਨੇ ਕੰਜੂਸ ਆ ਨਾ, ਕਿਤੇ ਪੈਸਾ ਕੱਢ ਕੇ ਰਾਜੀ ਨਹੀਂ ਹੈਗੇ ਕਿ ਬੰਦਾ ਇਹੋ ਜਿਹੇ ਕੰਮ ਦੇ ਤੇ ਕਿਤੇ ਕੰਮ ਵਾਲੀਆਂ ਨੂੰ ਲਵਾ ਦੇਵੇ। ਹੁਣ ਵੇਖੀ, ਜਦੋਂ ਗੋਦ ਭਰਾਈ ਦੀ ਰਸਮ ਹੋਣੀ ਹੈ ਨਾ, ਉਦੋਂ ਵੀ ਕਿਤੇ ਮੰਮੀ ਨੇ ਕਿਸੇ ਕੰਮ ਵਾਲੀ ਨੂੰ ਨਹੀਂ ਕਹਿਣਾ ਕਿ ਤੂੰ ਆ ਜਾਵੀਂ, ਚਾਰ ਭੈਣ ਭਰਾ ਆਉਣੇ ਆ ਤੇ ਚੱਲ ਲਾਗੋਂ ਬੰਦਾ ਭਾਂਡਾ ਛੰਨਾ ਹੀ ਮਾਂਜੀ ਜਾਂਦਾ ਵਾ। ਨਾ, ਜਿਹੜਾ ਕਵੇ ਤੇ ਉਹ ਮਰੇ, ਸਿੱਧੀ ਜਿਹੜੀ ਗੱਲ ਆ। ਆਪ ਤੇ ਸਿਮਰਤ ਬੁਰੀ ਬਣਦੀ ਨਹੀਂ ਆ, ਮਾਤਾ ਦੇ ਗਾੜੀ ਮਾਤਾ ਦੀ ਚਮਚੀ ਬਣੀ ਰਹਿੰਦੀ 24 ਘੰਟੇ। ਕੀ ਬੰਦਾ ਕਰੇ, ਕੱਲੀ ਬੁਰੀ ਬਣਨ ਨੂੰ ਮੈਂ, ਹਰ ਚੀਜ਼ ਕਹਿਣ ਨੂੰ ਮੈਂ।
ਯਾਰ, ਕਿੱਥੇ ਰੱਖ ਬੈਠਾ ਵਾਂ? ਇੱਥੇ ਹੀ ਪਏ ਸੀ, ਜਾਣੇ ਕਿੱਥੇ ਹੋਣੇ ਚਾਹੀਦੇ। ਮਾਤਾ ਨੂੰ ਪੁੱਛਦਾ ਯਾਰ, ਉਹ ਤੱਕ ਕਿੱਧਰ। ਜਿਹੜੀ ਜਨਾਨੀਆਂ ਨਾ ਸਫਾਈਆਂ ਸਫਾਈਆਂ ਕਰਦੀਆਂ ਨਾ, ਕੋਈ ਹਾਲ ਨਹੀਂ। ਹੈਲੋ ਮੰਮੀ, ਆ ਮੈਂ ਅਲਮਾਰੀ 'ਚ ਪੈਸੇ ਰੱਖੇ ਸੀ, ਉੱਥੇ ਮਿਲ ਨਹੀਂ ਦੇ ਮੈਨੂੰ। ਉਹ ਤੂੰ ਮੇਰੇ ਗਲ ਪਈ ਜਾ, ਗੱਲ ਵੀ ਸੁਣ ਲਿਆ ਕਰ ਪੂਰੀ। ਮੈਂ ਕੰਮ, ਹਾਂ ਹਾਂ, ਇੱਥੇ ਅਲਮਾਰੀ ਤੇ ਪਏ ਸੀ, ਹੋਰ ਕਿੱਥੇ ਜਾਣੇ ਆ? ਚਾਬੀ ਵਿੱਚ ਲੱਗੀ ਆ, ਸਾਰਾ ਕੁਛ। ਉਹਨੂੰ ਵੀ ਪੁੱਛ ਲੈਣਾ ਵਾ। ਮੈਂ ਤੁਹਾਨੂੰ ਫੋਨ ਇਸ ਕਰਕੇ ਵੇਖਿਆ, ਤੁਸੀਂ ਵੇਖੇ ਤੇ ਨਹੀਂ ਕਿਤੇ? ਬੰਦਾ ਪੁੱਛੇ ਬਿਨਾ ਤੁਹਾਨੂੰ ਬਸ, ਹੈਂ। ਤੁਸੀਂ ਉਲਟੇ ਮੈਨੂੰ ਸਵਾਲ ਕਰੀ ਜਾਂਦੇ ਜੇ। ਆਹ ਵੇ ਅਲਮਾਰੀਆਂ ਮੈਂ ਵੇਖ ਲਈ ਉੱਥੇ, ਜਿੱਥੇ ਰੱਖੇ ਮੈਂ ਉੱਥੇ ਵੇਖ ਲਿਆ, ਇੱਥੇ ਆਵੇ, ਉੱਥੇ ਹੈ ਹੀ ਨਹੀਂ ਆ। ਕਿੱਥੇ ਚਲ ਗਏ ਫਿਰ? ਮੈਂ ਤੁਹਾਨੂੰ ਇਹ ਸਿੱਧੀ ਜਿਹੀ ਗੱਲ ਪੁੱਛਣ ਦੇ, ਬਸ ਇੱਕੋ ਗੱਲ ਕਹੀ ਸੀ ਨਾ ਵੀ ਪੈਸੇ ਤੁਹਾਡੇ ਕੋਲ ਤੇ ਨਹੀਂ ਆ, ਤੁਸੀਂ ਤੇ ਨਹੀਂ ਉਰੇ ਪਰਾਂ ਰੱਖੇ ਕਿਤੇ? ਬੰਦਾ ਸਾਂਭ ਲੈਂਦਾ ਕਿਤੇ ਵੀ ਸਾਹਮਣੇ ਪਏ ਆ, ਤੇ ਤੁਸੀਂ ਹੋਰ ਮੈਨੂੰ ਸਵਾਲ ਕਰਨ ਲੱਗ ਪੈਂਦੇ ਅੱਗੇ।
ਬਸ ਠੀਕ ਆ, ਸਿੱਧਾ ਕਹੋ ਨਾ ਵੀ ਨਹੀਂ ਹੈਗੇ, ਮੈਂ ਨਹੀਂ ਰੱਖੇ। ਹੁਣ ਇੱਥੇ ਤਾਂ ਹੈ ਨਹੀਂ ਆ। ਮੈਂ ਪੁੱਛਦਾ ਵਾਂ, ਸ਼ੰਮੀ ਨੂੰ ਪੁੱਛਦਾ ਵਾਂ, ਸ਼ੰਮੀ ਨੂੰ। ਇੱਕ ਸਾਰਾ ਟੱਬਰ ਤੇ ਤੁਰ ਪੈਂਦਾ ਬਾਜ਼ਾਰ ਨੂੰ। ਹਾਂ, ਤੇ ਤੁਸੀਂ ਕਰ ਲਓ ਕੰਮ ਬਾਜ਼ਾਰ ਦੇ ਜਿਹੜੇ ਕਰਨ ਵਾਲੇ ਆ। ਹੱਦ ਹੋ ਗਈ ਆ, ਘਰੇ ਵੀ ਬੰਦਾ ਰਹਿ ਲੈਂਦਾ ਕੋਈ ਨਾ ਕੋਈ। ਤੁਰ ਪੈਂਦੇ, ਮੈਨੂੰ ਲੋੜ ਤੇ ਮੈਂ ਕਿੱਥੇ ਜਾਵਾਂ ਹੁਣ? ਇੱਥੇ ਪੈਸੇ ਰੱਖੇ ਆ ਸਾਰੇ ਕੋਲ, ਕਿੱਥੇ ਰੱਖਦੇ ਆ? ਇਹਨੂੰ ਪੁੱਛਦਾ, ਸ਼ੰਮੀ!
ਲੱਗਦਾ ਆਵਾਜ਼ਾਂ ਮਾਰਨ ਡਏ ਮੈਨੂੰ। ਇਹਨਾਂ ਨੇ ਹੁਣ ਮੈਨੂੰ ਕੀ ਕਹਿਣਾ ਵਾ? ਆਈ ਰਣਜੀਤ, ਆ ਗਈ ਆ। ਓਏ ਆ ਗਈ ਆ ਯਾਰ, ਇਹ ਲੈ ਸੋਹਣੀ ਆ।
ਸ਼ੰਮੀ! ਓ ਸ਼ੰਮੀ!
ਆ ਗਈ ਆ।
ਕਿੱਥੇ ਆ?
ਰਣਜੀਤ।
ਓਏ ਆ ਜਾ, ਕਿੱਥੇ ਆ?
ਓਏ ਆ ਗਈ ਬਾਬਾ, ਕੀ ਰੌਲਾ ਪਾਤਾ?
ਤੂੰ ਉੱਪਰ ਕੀ ਕਰਨ ਡਈ ਆ? ਕਦੋਂ ਦੀਆਂ ਆਵਾਜ਼ਾਂ ਮਾਰਨ ਡਿਆ ਯਾਰ ਮੈਂ।
ਮੈਂ ਸਫਾਈ ਕਰਨ ਡਈ ਆ, ਉੱਤੇ ਪ੍ਰਾਹੁਣਿਆਂ ਨੇ ਆਉਣਾ, ਕੀ ਤੁਸੀਂ ਖੱਪ।
ਪ੍ਰਾਹੁਣਿਆਂ ਨੇ ਉੱਪਰ ਬਹਿਣਾ ਕਿਤੇ ਜਾ ਕੇ?
ਅੱਛਾ, ਤੇ ਜੇ ਬਹਿ ਗਏ ਤੇ ਫਿਰ ਕੀ ਕਹੋਗੇ? ਪਰਚੀ ਕਟਾਓ ਇੱਥੇ, ਫਿਰ ਜਾਇਓ ਕਮਰੇ 'ਚ। ਐਵੇਂ ਬਸ ਉੱਤੇ ਇੰਨਾ ਖਲਾਰਾ ਪਿਆ ਵਾ।
ਇੱਧਰ ਗੱਲ ਸੁਣ ਮੇਰੀ, ਇੱਧਰ ਆ, ਗੱਲ ਸੁਣ।
ਕੀ ਹੋ ਗਿਆ? ਦੱਸੋ।
ਮੇਰੀ ਗੱਲ ਸੁਣ, ਮੈਂ ਉਹਦੇ ਅਲਮਾਰੀ 'ਚ ਪੈਸੇ ਰੱਖੇ ਆ, ਉਹ ਪੈਸੇ ਕਿੱਥੇ ਗਏ ਮੇਰੇ?
ਕਿਹੜੇ ਪੈਸੇ?
ਕਿਹੜੇ ਪੈਸੇ? ਕਾਗਜ਼ ਦੇ ਪੈਸੇ ਜਿਹੜੇ ਵਰਤੀ ਦੇ ਰੋਜ਼, ਗਾਂਧੀ ਵਾਲੇ ਨੋਟ, ਉਹ ਕਿੱਥੇ ਆ?
ਕਿੰਨੇ ਪੈਸੇ?
ਉਹ 'ਚ ਘੱਟੋ ਘੱਟ 30-40 ਹਜ਼ਾਰ ਰੁਪਇਆ ਪਿਆ ਹੋਣਾ ਵਾ।
ਕਿਹੜੇ ਨੋਟ? 500-500 ਦੇ ਸੀ?
200-200 ਵਾਲੇ ਨੋਟ ਸੀਗੇ।
200-200 ਦੇ?
ਹਾਂ। ਪਤਾ ਕੁਛ? ਮੈਂ ਉਹ ਜਿੱਥੇ ਰੱਖੇ ਮੈਂ ਲੱਭ ਲੱਭ ਥੱਕ ਗਿਆ ਵਾਂ। ਕੀ ਸੋਚੀ ਜਾਨੀ ਆ? ਮੈਂ ਤੈਨੂੰ ਪੁੱਛਣ ਡਿਆ ਵਾਂ। ਉਹ ਪੈਸੇ ਕਿੱਥੇ ਆ, ਪਤਾ ਕੁਛ? ਕੀ ਸੋਚੀ ਜਾਨੀ ਆ? ਉਹ ਕੀ? ਕੀ ਗੱਲ ਹੋਈ ਆ?
ਉਹ ਰਣਜੀਤ, ਕਿਹੜੇ ਪੈਸੇ? ਕੋਈ ਪੈਸੇ ਵੀ ਨਹੀਂ ਹੈਗੇ। ਕਿਹੜੇ ਪੈਸੇ ਦੀ ਗੱਲ ਕਰਨ ਡੇ ਜੇ? ਮੈਨੂੰ ਨਹੀਂ ਕਿਸੇ ਪੈਸੇ ਦਾ ਪਤਾ।
ਤੈਨੂੰ ਪੈਸੇ ਦਾ ਨਹੀਂ ਪਤਾ?
ਨਾ।
ਉਹ ਮੈਂ ਅਲਮਾਰੀ 'ਚ ਰੱਖੇ ਆ ਬਾਬਾ ਪੈਸੇ ਸਾਹਮਣੇ ਮੈਂ।
ਉੱਥੇ ਕਿਤੇ ਵੇਖੋ, ਮੈਨੂੰ ਕੀ ਪਤਾ ਕਿੱਥੇ ਆ।
ਆ ਤੈਨੂੰ ਵਿਖਾਵਾਂ ਜਿੱਥੇ ਮੈਂ ਪੈਸੇ ਰੱਖੇ ਆ। ਉਹ ਗੱਲਾਂ ਕਰਦੀ ਆਂ।
ਲੈ, ਪਿਆ ਈ ਸਿਆਪਾ। ਮੈਨੂੰ ਤੇ ਉਦਣ ਦਾ ਚੇਤਾ ਹੀ ਨਹੀਂ ਆ ਕਿ ਮੈਂ ਪਰਸੋਂ ਪੈਸੇ ਕੱਢ ਕੇ ਬਾਹਰ ਰੱਖਣੇ ਆ। ਪੈਸੇ ਤੇ ਇਹਨਾਂ ਨੇ ਰੱਖੇ ਸੀ, ਮੈਂ ਤੇ ਉਧਰ ਦੇਣ ਗਈ ਸੀ ਭੂਆ ਜੀ ਹੁਣਾਂ ਨੂੰ। ਹਾਏ ਰੱਬਾ, ਹੁਣ ਮੈਂ ਪਰਸੋਂ ਪੈਸੇ ਕੱਢ ਕੇ ਦਿੱਤੇ ਤੇ ਪੈ ਜਾਣਾ ਜੱਬ ਹੋਰ। ਮਰ ਗਈ ਮੈਂ ਤੇ।
ਮੇਰੀ ਗੱਲ ਸੁਣ, ਕੀ ਸੋਚੀ ਜਾਨੀ ਹੁਣ? ਇੱਧਰ ਆ, ਦਿਖਾਵਾਂ ਤੈਨੂੰ, ਇੱਧਰ ਆ। ਆ ਇੱਧਰ ਆ, ਅਲਮਾਰੀ ਦੇ ਵਿੱਚ ਇੱਥੇ ਜਿਹੜੀ 200-200 ਵਾਲੀ ਦੱਥੀ ਪਈ ਸੀ ਨਾ, ਉਹ ਕਿੱਥੇ ਗਈ ਮੇਰੀ?
ਆਹੋ ਤੇ ਮੈਂ ਵੇਖ ਦਿੰਨੀ ਆ, ਇੱਧਰ ਹੋਵੋ। ਕੀ ਬੋਲੀ ਜਾਣ ਡੇ, ਬੋਲੀ ਜਾਣ ਡੇ?
ਵੇਖ।
ਵੇਖ ਕੇ ਦਊਂਗੀ ਤੁਹਾਨੂੰ ਮੈਂ। ਦੱਸ ਐਵੇਂ ਬਸ।
ਸਾਹਮਣੇ ਪਈ ਚੀਜ਼, ਹੱਦ ਹੋ ਗਈ ਆ। ਚੁੱਕ ਕੇ ਕਦੀ ਇੱਧਰ ਕਰ ਦੇਣੀ, ਇੱਧਰ ਕਰ ਦੇਣੀ।
ਅੱਛਾ, ਇਹ 200 200 ਦੀ ਦੱਥੀ?
ਹਾਂ।
ਹਾਂ, ਇੰਨੀ ਕੁ ਦੱਥੀ ਹੈਗੀ ਹੈ ਨਾ?
ਆਹੋ, ਹਾਂ।
ਉਹਦੀ ਗੱਲ ਕਰਨ ਡੇ ਜੇ?
ਆਹੋ।
ਅੱਛਾ, ਲੈ, ਉਹ ਤੇ ਇੱਥੇ ਸਾਹਮਣੇ ਪਈ ਸੀ। ਤੇ ਮੈਨੂੰ ਰਣਜੀਤ ਇਹ ਵੀ ਕਿਤੇ ਅਲਮਾਰੀ ਕਿਤੇ ਖੁੱਲੀ ਨਾ ਰਹਿ ਜੇ ਤੁਹਾਡੇ ਕੋਲ ਜਾਂ ਮੇਰੇ ਕੋਲ, ਤੇ ਕੋਈ ਹੋਰ ਫੜ ਲੇ, ਤੇ ਕੋਈ ਪਤਾ ਨਹੀਂ ਹੁੰਦਾ ਦਵੇ ਕਿ ਨਾ ਦਵੇ।
ਫਿਰ?
ਤੁਹਾਨੂੰ ਪਤਾ ਹੁਣ ਫੰਕਸ਼ਨ ਦੇ ਵੀ ਦਿਨ ਆਉਣ ਡਏ ਆ, ਤੇ ਸੌ ਜਾਣਾ ਘਰ ਆਉਂਦਾ ਆਂਢ ਗੁਆਂਢ ਵੀ।
ਪਹਿਲਾਂ ਮੈਨੂੰ ਇੱਕ ਗੱਲ ਦੱਸ, ਬੋਲੀ ਨਾ ਜਾ। ਹੈ ਕਿੱਥੇ?
ਆਹੋ।
ਕੱਢ ਪਹਿਲਾਂ।
ਮੈਂ ਤੁਹਾਨੂੰ ਦੱਸਦੀ ਆ ਨਾ।
ਕੱਢ ਪਹਿਲਾਂ, ਬਾਅਦ 'ਚ ਗੱਲ ਕਰਦਾ ਮੈਂ।
ਮੈਂ ਦੱਸਦੀ, ਤੁਹਾਨੂੰ ਦੱਸਦੀ ਆ। ਮੈਂ ਦੱਸਦੀ ਆ। ਬੰਦ ਕਰੋ ਅਲਮਾਰੀ ਤੁਸੀਂ।
ਅਲਮਾਰੀ ਝੁਣਕੀ ਆ, ਬੰਦ ਕਰਾਂ ਨਾ ਮੈਂ।
ਬੜਾ ਕੁਛ ਆ। ਆਹ ਵਾਲੇ ਪੈਸੇ ਆ।
ਹਾਂ। ਇਹ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੈਨੂੰ ਕੀ ਲੋੜ ਉੱਥੋਂ ਚੁੱਕ ਕੇ ਇਹਦੇ ਵਿੱਚ ਰੱਖਣ ਦੀ? ਇਹਦੇ ਵਿੱਚ ਕੀ ਕਰਦੇ ਤੇਰੇ?
ਮੇਰੀ ਗੱਲ ਸੁਣ ਲਓ।
ਹਾਂ।
ਬਹੁਤਾ ਭੂਏ ਨਾ ਚੜੋ।
ਹਾਂ।
ਮੈਂ ਹਰ ਚੀਜ਼ ਦਾ ਧਿਆਨ ਰੱਖਦੀ ਆ। ਆ ਤੁਹਾਡੇ ਪੈਸੇ ਪਏ ਸੀ ਇੱਥੇ ਸਾਹਮਣੇ ਹੀ, ਤੇ ਮੈਂ ਫੜ ਕੇ ਤੇ ਸਗੋਂ ਪਰਸ 'ਚ ਪਾ ਕੇ ਤੇ ਸਾਂਭੇ ਆ। ਮੈਨੂੰ ਪਤਾ ਸੀ ਵੀ ਤੁਹਾਨੂੰ ਚੇਤਾ ਭੁੱਲਾ ਵਾ ਇਸ ਗੱਲ ਦਾ, ਤੇ ਮੈਂ ਕਿਹਾ ਚੱਲ ਮੈਂ ਸਾਂਭ ਦਿੰਦੀ ਆ ਤੇ ਮੈਨੂੰ ਸ਼ਾਬਾਸ਼ ਦਓਗੇ, ਤੇ ਤੁਸੀਂ ਮੈਨੂੰ ਉਲਟਾ ਅੱਖਾਂ ਕੱਢਣ ਡਏ ਜੇ।
ਤੇ ਕੱਢਾਂ ਨਾ ਅੱਖਾਂ ਤੈਨੂੰ?
ਕਿਉਂ?
ਪਿਛਲੇ 15 ਸਾਲਾਂ ਤੋਂ ਸਾਡਾ ਸਮਾਨ ਏਦਾਂ ਪਿਆ ਰਹਿੰਦਾ ਵਾ। ਇੱਥੇ ਕਿਹੜੀ ਤੁਰਿਆ ਫਿਰਦਾ ਘਰੇ ਕੋਈ? ਜਾਂ ਮੰਮੀ ਹੁੰਦੀ ਜਾਂ ਮੈਂ ਨਾ ਜਾਂ ਸਾਹਿਲ ਹੁੰਦਾ, ਕੌਣ ਹੁੰਦਾ ਹੋਰ? ਇਹ ਤਾਂ ਤੂੰ ਵੀ ਇਸੇ ਘਰੋਂ ਹੀ ਆ। ਇੱਥੇ ਕੌਣ ਲੈ ਚੱਲਾ ਚੁੱਕ ਕੇ ਕੋਈ ਚੀਜ਼?
ਰਣਜੀਤ, ਕੋਈ ਪਤਾ ਨਹੀਂ ਹੁੰਦਾ, ਕਿਸੇ ਵੇਲੇ ਬਾਹਰੋਂ ਵੀ ਕੋਈ ਬੰਦਾ ਆ ਜਾਂਦਾ ਵਾ। ਹੁਣ ਵੇਖਿਆ ਅਲਮਾਰੀ ਦਾ ਲੋਕ ਕੱਢਦਾ, ਕਿਸੇ ਵੇਲੇ ਲੱਗਦਾ ਹੀ ਨਹੀਂ ਆ।
ਗੱਲ ਉਹ ਨਹੀਂ ਆ, ਤੂੰ ਵੀ ਸਮਝ ਇੱਕ ਗੱਲ ਨੂੰ। ਗੱਲ ਪਤਾ ਕੀ ਆ? ਗੱਲ ਇਹ ਆ, ਤੂੰ ਰੱਖ ਕੇ ਨਾ ਪਰਸ 'ਚ ਪੈਸੇ, ਇਹ ਸੋਚਿਆ ਕਿ ਇਹਨੂੰ ਚੇਤਾ ਭੁੱਲ ਗਿਆ ਵਾ। ਆ ਬਾਹਲੀ ਚਲਾਕੋ ਨਾ ਬਣ ਮੇਰੇ ਗਾੜੀ, ਠੀਕ ਹੈ ਨਾ? ਕੀ ਗੱਲ ਸੁਣਾ ਤੇਰੀ ਮੈਂ? ਦੱਸ, ਕਿੱਥੇ ਲੈ ਕੇ ਚੱਲੀ ਪੈਸੇ?
ਨਾ, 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 ਮੈਂ ਕਿਤੇ ਨਹੀਂ ਲੈ ਕੇ ਚੱਲੀ।
ਹਾਂ।
ਮੈਂ ਸਗੋਂ ਸਾਂਭੇ ਸੀ। ਆਹ ਲਓ ਫੜੋ ਆਪਣੇ ਪੈਸੇ, ਮੈਂ ਕੀ ਕਰਨੇ ਆ? ਆਹ ਲਓ।
ਉਹ ਤਾਂ ਮੈਂ ਲੈ ਹੀ ਲੈਣੇ ਆ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਕਿੱਥੇ ਖੜਨ ਲੱਗੀ ਪੈਸੇ? ਕੀ ਕੰਮ ਹੈ ਤੈਨੂੰ ਇਹਨਾਂ ਪੈਸਿਆਂ ਦਾ? ਕੀ ਕਰਨਾ ਈ? ਮੰਗ ਕੇ ਨਹੀਂ ਮਿਲਦੀ, ਜਦੋਂ ਤੈਨੂੰ ਲੋੜ ਪੈਂਦੀ ਪੈਸੇ ਉਸ ਵੇਲੇ ਦੇ ਦਿੰਦਾ ਤੈਨੂੰ ਮੈਂ।
ਨਹੀਂ, ਨਹੀਂ ਰਣਜੀਤ, ਮੈਂ ਕੁਝ ਨਹੀਂ ਕਰਨੇ। ਮੈਂ ਤੁਹਾਨੂੰ ਕਹਿਣ ਡਈ ਆ ਵੀ ਮੈਂ ਸਾਂਭੇ ਸੀ, ਵੀ ਜਦੋਂ ਤੁਸੀਂ ਮੰਗੋਗੇ ਤਾਂ ਮੈਂ ਤੁਹਾਨੂੰ ਦੇ ਦੂੰਗੀ। ਇਦਾਂ ਦਾ ਮੇਰੀ ਕੋਈ ਵਿਚਾਰ ਨਹੀਂ ਹੈਗਾ ਮੇਰਾ।
ਅੱਛਾ, ਮੂਰਖ ਲੱਗਦਾ ਤੈਨੂੰ ਮੈਂ, ਹੈਂ? ਤੈਨੂੰ ਪਤਾ ਨਹੀਂ ਆ। ਇੰਨੇ ਪੈਸੇ ਕਰਨੇ ਕੀ ਤੂੰ, ਪਹਿਲਾਂ ਮੈਨੂੰ ਸਮਝ ਨਹੀਂ ਆਉਂਦੀ ਇੰਨਾ। ਕੀ ਲੋੜ ਤੈਨੂੰ ਇਹਦੇ ਵਿੱਚ ਰੱਖਣ ਦੀ ਪੈਸੇ?
ਯਾਰ ਮੈਂ ਸਾਂਭ ਲਏ ਸੀ ਵੀ ਕਾਕੇ ਵਾਸਤੇ ਕੁਝ ਨਾ ਕੁਝ ਬਣਾ ਲਿਆਉਣੀ ਆ ਜਾ ਕੇ, ਦੋਵੇਂ ਜੀ ਬਣਾ ਕੇ ਲਿਆਉਣਾ ਵਾ ਕਿ ਨਹੀਂ ਲਿਆ ਕੇ। ਮੈਂ ਆਹ ਸਾਂਭੇ ਸੀ ਵੀ ਕੋਈ ਇੱਥੋਂ ਲੈ ਲੂ ਨਾ ਜਾਵੇ, ਮੁੜ ਕੇ ਅਸੀਂ ਕੀ ਵਰਤਾਂਗੇ, ਕੀ ਖਰਚਾਂਗੇ। ਸਮਝਦੇ ਕਿਉਂ ਨਹੀਂ ਗੱਲ ਨੂੰ ਤੁਸੀਂ? ਮੈਂ ਦੱਸ ਪੈਸੇ ਕਿੱਥੇ ਖੜਨੇ ਆ? ਜੇ ਇਹੋ ਜਿਹੀ ਗੱਲ ਹੁੰਦੀ ਨਾ ਰਣਜੀਤ, ਮੈਂ ਤੁਹਾਨੂੰ ਕਦੀ ਵੀ ਵਾਪਸ ਨਾ ਦਿੰਦੀ ਪਰਸ ਚੋਂ ਕੱਢ ਕੇ।
ਮੇਰੀ ਗੱਲ
ਮੈਂ ਹੀ ਦਿੱਤੇ ਆ ਨਾ, ਮੈਂ ਵੀ ਕਹਿ ਸਕਦੀ ਮੇਰੇ ਕੋਲ ਨਹੀਂ ਹੈਗੇ।
ਤੇ ਜਿਹੜਾ ਮੈਂ ਲੱਭਣ ਡਿਆ 2 ਘੰਟਿਆਂ ਤੋਂ, ਜੇ ਮੈਨੂੰ ਕੋਈ ਚੀਜ਼ ਦੀ ਲੋੜ ਹੋਵੇ ਤੇ ਫਿਰ ਜੇ ਤੂੰ ਨਾ ਹੋਵੇ ਇੱਥੇ ਘਰੇ ਤੇ ਮੈਂ ਕਿੱਥੇ ਜਾਣਾ ਵਾ?
ਮੈਂ ਕਿਹੜੇ ਖੂਹ 'ਚ ਪੈਣਾ ਵਾ, ਮੈਂ ਇੱਥੇ ਹੀ ਆ। ਐਵੇਂ ਬਸ।
ਪਤਾ ਨਹੀਂ ਕੀ ਚਲਾਕੀਆਂ ਖੇਡਦੇ
ਅੱਗੇ ਤਾਂ ਤੁਹਾਡੀ ਜਿਹੜੀ ਮਰਜ਼ੀ ਚੀਜ਼ ਗਵਾਚ ਜੇ, ਮੈਂ ਨਹੀਂ ਜੇ ਸਾਂਭਣੀ।
ਤੂੰ ਹੱਥ ਨਾ ਲਾਇਆ ਕਰ ਮੇਰੀ ਚੀਜ਼ ਨੂੰ, ਬਸ ਸਿੱਧੀ ਜਿਹੀ ਗੱਲ ਈ। ਮੈਂ ਆਪੇ ਸਾਂਭ ਲਾਂ ਨਾ ਸਾਂਭ ਲਾਂ। ਇਹ ਹੁਣ ਪੂਰੇ ਆ? ਕੱਢੇ ਤੇ ਨਹੀਂ ਵਿੱਚੋਂ, ਕੋਈ ਵਰਤੇ ਤੇ ਨਹੀਂ ਆ? ਦੱਸ, ਮੈਂ ਉਧਰ ਹਿਸਾਬ ਲਾ ਲਾਂ ਫਿਰ ਕਿਸੇ ਬੰਨਿਓਂ।
ਗਿਣ ਲਓ, ਮੈਂ 1 ਰੁਪਿਆ ਵੀ ਨਹੀਂ ਲਿਆ ਵਿੱਚੋਂ। ਗਿਣ ਲਓ। ਇਹੋ ਜਿਹੀ ਹੁੰਦੀ ਤਾਂ ਕੱਢ ਲੈਂਦੀ 2000, 4000 ਮੈਂ। ਮੈਂ ਕੀ ਕਰਨੇ ਕੱਢ ਕੇ? ਸਾਰਾ ਕੁਝ ਤੇ ਮੈਨੂੰ ਤੁਸੀਂ ਲੈ ਦਿੰਦੇ ਹੋ, ਮੈਂ ਪੈਸੇ ਕੀ ਕਰਨੇ ਆ? ਐਵੇਂ ਬਸ ਤੁਸੀਂ ਗੱਲ ਹੀ ਨਹੀਂ ਮੰਨਦੇ ਹੈਗੇ ਫਿਰ ਕਿਸੇ ਦੀ।
ਪਤਾ ਨਹੀਂ ਕੀ ਜਵਲੀਆਂ ਮਾਰੀ ਜਾਨੀ ਤੂੰ। ਮੇਰੀ ਗੱਲ ਸੁਣ, ਸਿੱਧੀ ਜੀ ਗੱਲ ਹੀ, ਅੱਗੇ ਤੋਂ ਜੇ ਮੇਰੇ ਕਿਤੇ ਵੀ ਪੈਸੇ ਪਏ ਹੋਣ ਨਾ, ਪੈਸਿਆਂ ਨੂੰ ਛੇੜੀ ਨਾ। ਤੂੰ ਕੀ ਸੋਚਦੀ ਆ ਜੇ ਕਿ ਬੰਦੇ ਨੇ ਭਾਵੇਂ ਮਹੀਨਾ ਹੋ ਗਿਆ ਪੈਸੇ ਇੱਥੇ ਰੱਖੇ, ਭਾਵੇਂ ਜਿੱਦਾਂ ਮਰਜ਼ੀ ਆ, ਤੇ ਸਾਡੇ ਦਿਮਾਗ 'ਚ ਕੋਈ ਹੈ ਨਹੀਂ, ਸਾਨੂੰ ਪਤਾ ਹੀ ਨਹੀਂ, ਚੇਤਾ ਨਹੀਂ ਹੈ, ਤੇ ਤੁਸੀਂ ਚਲਾਕੀਆਂ ਕਰੀਓ, ਜਿੱਥੇ ਮਰਜ਼ੀ ਸਾਂਭੀ ਫਿਰੋ, ਜੋ ਮਰਜ਼ੀ ਵਰਤੀ ਜਾਓ। ਉਹ ਸਾਰਾ ਕੁਝ ਪਤਾ ਸਾਨੂੰ, ਕਿੱਥੇ ਪੈਸੇ ਰੱਖੇ ਆ, ਕਿੱਥੇ ਵਰਤਣੇ ਆ, ਕਿੱਥੇ ਕੀ ਕਰਨਾ ਸੀ, ਸਾਰਾ ਪਤਾ, ਇੱਕ ਇੱਕ ਚੀਜ਼ ਦਾ ਪਤਾ ਹੁੰਦਾ ਸਾਨੂੰ। ਬਸ ਉਦਾਂ ਹੀ ਭੋਲੇ ਜਿਹੇ ਬਣ ਕੇ ਤੁਰੇ ਫਿਰਦੇ ਰਹਿੰਦੇ ਸੀ।
ਇੰਨੇ ਟਾਈਮ ਦੇ ਮੇਰੇ ਨਾਲ ਰਹਿਣ ਦੇ ਹੋ ਤੇ ਤੁਹਾਨੂੰ ਇੰਨਾ ਕੀ ਮੇਰੇ ਤੇ ਯਕੀਨ ਹੈ, ਦੱਸੋ? ਮੈਂ ਕਹਿਣ ਮੈਂ ਸਾਂਭੇ ਸੀ ਬਸ, ਕਿਸੇ ਨੂੰ ਨਹੀਂ ਦੇਣੇ ਸੀ ਮੈਂ।
ਉੱਤੋਂ ਦੀ ਨਾ ਹੋ ਮੈਨੂੰ, ਮੈਨੂੰ ਪਤਾ ਵਾ, ਮੈਨੂੰ ਸਮਝਾਉਣ ਦੀ ਲੋੜ ਨਹੀਂ ਹੈ।
ਹਾਏ ਰੱਬਾ, ਜੀਂਦੇ ਰਹਿਣ ਮੇਰੇ ਘਰ ਦੇ, ਖਾਸ ਕਰਕੇ ਭੂਆ ਜੀ ਤੇ ਭਾਬੀ ਤੇ ਵੀਰ ਜੀ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਆ ਪੈਸੇ ਵਾਪਸ ਲੈ ਜਾ, ਅਸੀਂ ਨਹੀਂ ਲੈਣੇ। ਆ ਮੈਂ ਤੇ ਐਡੀ ਵੱਡੀ ਬੇਵਕੂਫੀ ਕਰ ਲੈਣੀ ਸੀ ਨਾ। ਇੰਨੇ ਸਾਲਾਂ ਦਾ ਰਣਜੀਤ ਦਾ ਮੇਰੇ ਤੇ ਵਿਸ਼ਵਾਸ ਹੈ, ਹਾਂ ਸਾਰਾ ਉੱਜੜ ਜਾਣਾ ਸੀ। ਜਿੱਦਾਂ ਮੇਰੇ ਕੋਲ ਪੈਸੇ ਮੰਗ ਲਏ ਤੇ ਮੈਂ ਤਾਂ ਪੈਸੇ ਉਧਰ ਦੇ ਆਉਣੇ ਸੀ, ਤੇ ਮੇਰੇ ਕੋਲ ਤੇ ਹੋਰ ਹੈਗੇ ਵੀ ਨਹੀਂ ਜਿਹੜੇ ਮੈਂ ਇਹਨਾਂ ਨੂੰ ਦੇ ਦਿੰਦੀ। ਇਹਨਾਂ ਨੇ ਤਾਂ ਮੈਨੂੰ ਹੋਰ ਚੋਰ ਉਚੱਕੀ ਸਮਝ ਲੈਣਾ ਸੀ। ਬੜੀ ਬੇਇੱਜ਼ਤੀ ਹੋਣੀ ਸੀ ਮੇਰੀ। ਅੱਗੇ ਤੋਂ ਇਹਨਾਂ ਨੇ ਹਰ ਚੀਜ਼ 'ਚ ਸ਼ੱਕ ਕਰਿਆ ਕਰਨਾ ਸੀ। 10 ਰੁਪਏ ਵੀ ਘਰ 'ਚ ਗਵਾਚ ਦੇ ਨਾ, ਇਹਨਾਂ ਨੇ ਮੇਰਾ ਨਾਂ ਲਾਇਆ ਕਰਨਾ ਸੀ। ਸ਼ੁਕਰ ਹੈ ਰੱਬਾ, ਤੁਸੀਂ ਮੈਨੂੰ ਬਚਾ ਲਿਆ। ਮੇਰੇ ਘਰ ਦੇ ਕਿੰਨੇ ਚੰਗੇ ਆ, ਉਹਨਾਂ ਨੇ ਮੈਨੂੰ ਸੀਖ ਦਿੱਤੀ ਕਿ ਆ ਪੈਸੇ ਵਾਪਸ ਲੈ ਕੇ ਜਾ ਤੇ ਆਪਾਂ ਨਹੀਂ ਰੱਖਣੇ, ਅਸੀਂ ਜੋ ਮਰਜ਼ੀ ਲੈ ਕੇ ਆਈਏ ਆਪਣੇ ਕੋਲੋਂ ਲੈ ਕੇ ਆਵਾਂਗੇ। ਜ਼ਿਆਦਾਤਰ ਕੁੜੀਆਂ ਦੇ ਘਰ ਦੇ ਕੀ ਕਰਦੇ ਆ, ਕੁੜੀਆਂ ਕੋਈ ਪੈਸੇ ਲੈ ਲੈਂਦੇ ਆ ਤੇ ਸਾਜ਼ ਸਮਾਨ ਉੱਥੇ ਵੱਧ ਖਰੀਦ ਕੇ ਤੇ ਆਪਣੀ ਸ਼ੋਭਾ ਬਣਾ ਲੈਂਦੇ ਆਣ ਕੇ। ਪਰ ਨਾ, ਇੱਦਾਂ ਕਦੀ ਨਹੀਂ ਕਰਨਾ ਚਾਹੀਦਾ। ਅੱਜ ਬੜੀ ਵੱਡੀ ਸੀਖ ਮਿਲੀ ਆ, ਜੋ ਹੈਗਾ ਬਸ ਉਹੀ ਠੀਕ ਆ। ਆਹ ਝੂਠੀ ਸ਼ਾਸ਼ਕ ਬਾਸ਼ਕ ਚ ਕੀ ਰੱਖਿਆ ਵਾ? ਆ ਮੇਰੀ ਸੱਸ ਨੂੰ ਤੇ ਜਮਾਂ ਹੀ ਅਕਲ ਨਹੀਂ ਆ, ਇਹ ਤੇ ਬਸ ਕਹਿੰਦੀ ਇੱਥੇ ਦਈ ਜਾਓ, ਦਈ ਜਾਓ। ਅੱਜ ਤੱਕ ਮੈਂ ਕਦੀ ਇਦਾਂ ਨਹੀਂ ਕੀਤਾ, ਸਿਰਫ ਮੈਂ ਵੀ ਮਜਬੂਰੀ 'ਚ ਇਦਾਂ ਕੀਤਾ। ਮੈਂ ਤੇ ਕਦੀ ਇਹਨਾਂ ਦੇ 10 ਰੁਪਈਏ ਨਹੀਂ ਛੇੜੇ ਹੈਗੇ। ਆ 10 ਵੀ ਪਏ ਹੋਣ ਤੇ ਉੱਥੇ ਪਏ ਰਹਿੰਦੇ ਆ। ਇਹੋ ਕਹੂੰਗੀ, ਰਣਜੀਤ ਪੈਸੇ ਚੁੱਕ ਲਓ, ਰਣਜੀਤ ਪੈਸੇ ਚੁੱਕ ਲਓ। ਆ ਪਹਿਲੀ ਵਾਰ ਜ਼ਿੰਦਗੀ 'ਚ ਮੈਂ ਇਦਾਂ ਕੀਤਾ ਵਾ ਤੇ ਪਹਿਲੀ ਵਾਰ ਹੀ ਮੈਨੂੰ ਸਬਕ ਆ ਗਿਆ। ਸ਼ੁਕਰ ਆ ਵਿਚਾਰੇ ਮੰਨ ਤੇ ਗਏ।